ਮਾਨਸਾ ਜ਼ਿਲ੍ਹਾ ਅਦਾਲਤ ਵਿੱਚ ਅੱਜ ਉਸ ਵੇਲੇ ਹਫੜਾ ਦਫੜੀ ਮਚ ਗਈ, ਜਦੋਂ ਦੋ ਵਕੀਲਾਂ ਦੇ ਵਿੱਚ ਜ਼ਬਰਦਸਤ ਝੜਪ ਹੋਈ ਅਤੇ ਇੱਕ ਵਕੀਲ ਨੇ ਦੂਸਰੇ ਵਕੀਲ ਤੇ ਫਾਇਰਿੰਗ ਕਰ ਦਿੱਤੀ, ਪਰ ਬਚਾ ਰਹਿ ਗਿਆ। ਉਸ ਤੋਂ ਬਾਅਦ ਦੋ ਗੁੱਟਾਂ ਵਿੱਚ ਖੂਬ ਇੱਟਾਂ ਰੋੜੇ ਚੱਲੇ। ਦੱਸਿਆ ਜਾ ਰਿਹਾ ਹੈ ਕਿ ਇੱਕ ਚੈਂਬਰ ਨੂੰ ਲੈ ਕੇ ਇਹ ਸਭ ਘਟਨਾ ਹੋਈ। ਪੁਲਿਸ ਨੇ ਮੌਕੇ ਤੇ ਜਾ ਕੇ ਘਟਨਾ ਦਾ ਜਾਇਜ਼ਾ ਲਿਆ।
ਤੁਹਾਡੇ ਕੋਲ ਵੀ ਕੰਪਲੇਂਟ ਦੇਤੀ ਇਹਨੇ ਸਾਨੂੰ ਸਾਨੂੰ ਚੂੜੇ ਚ ਮਾਰ ਧੋਬੀ ਕੁੱਤੇ ਹੋ ਤੁਸੀਂ, ਸਾਡੇ ਥਣ ਫੜ ਗਾਲਾਂ ਕੱਢੀਆਂ ਸਾਨੂੰ। ਬਾਰਾਂ ਤੇਰਾਂ ਬੰਦੇ ਇਹਦੇ ਨਾਲ ਹੋਰ ਸੀ। ਲੜਾਈ ਚੈਂਬਰ ਦੀ ਵੀ ਆ, ਕਾਸਟ ਦੀ ਵੀ ਆ। ਤੁਹਾਨੂੰ ਪਹਿਲਾਂ ਤੋਂ ਪਹਿਲਾਂ ਕਾਸਟ ਦੀ ਚੱਲੀ ਜਾਂਦੀ ਐਪਲੀਕੇਸ਼ਨ, ਜ਼ਿਆਦਾ ਬੰਦੇ ਕੋਲ ਪੈਂਡਿੰਗ ਆ। ਤੁਹਾਡੀ ਰਿਪੋਰਟ ਬਣਾ ਕੇ ਤੁਹਾਨੂੰ ਭੇਜ ਦਿੱਤੀ। ਡਿਸਟ੍ਰਿਕਟ ਕੋਰਟ ਮਾਨਸਾ 'ਚ ਪ੍ਰੈਕਟਿਸ ਕਰਦਾ, ਡੇਢ ਸੌ ਨੰਬਰ ਮੇਰਾ ਚੈਂਬਰ ਆ। ਮੈਂ ਇੱਕ ਚੈਂਬਰ ਸਾਡੇ ਜਦੋਂ ਨਵੇਂ ਚੈਂਬਰ ਬਣੇ ਸੀ, ਮੈਂ ਉਹਦੇ ਜੂਨੀਅਰ ਆਪਣਾ ਅਮਨਦੀਪ ਕੌਰ ਤੇ ਆਪਣਾ ਆਪਣਾ ਮੁੰਡਾ ਸੀ ਅ, ਰਵਿੰਦਰ ਮਹਿਤਾ ਅਤੇ ਆਪਣਾ ਅ, ਅ, ਜੀਵਨ ਪਰੋਚੇ ਨੂੰ ਪਵਾਇਆ ਸੀ। ਉਸ ਤੋਂ ਬਾਅਦ ਕੀ ਹੋਇਆ, ਇਹਨੂੰ ਕਿਸੇ ਨੇ ਕਹਿਤਾ ਵੀ ਇਹਦਾ ਪਰ ਉਹ ਆਪਣਾ ਚੈਂਬਰ ਦਾ ਮੈਂਬਰ ਨਹੀਂ ਹੈਗਾ, ਬਾਰ ਦਾ ਮੈਂਬਰ ਨਹੀਂ ਹੈਗਾ। ਫਿਰ ਮੈਂ ਜੀ ਬਾਰ ਦਾ ਉਹ ਮੈਂਬਰ ਨਹੀਂ ਹੈਗਾ ਤਾਂ ਅਮਨਦੀਪ ਕੌਰ ਤਾਂ ਮੈਂਬਰ ਆ, ਜੀਵਨ ਪਰੋਚਾ ਤਾਂ ਮੈਂਬਰ ਆ, ਵੀ ਇਹ ਚੈਂਬਰ 'ਚ ਇਹ ਬਹਿ ਜਾਣਗੇ। ਇਹਨੇ ਕੀ ਕਰਿਆ, ਧੱਕੇ ਨਾਲ ਚੈਂਬਰ ਤੇ ਬੰਦੇ ਬਾਹਰਲੇ ਗੁੰਡੇ ਬੁਲਾ ਕੇ ਪਹਿਲਾਂ ਇਹਨੇ ਪਰਚਾ ਆਹ ਚੈਂਬਰ ਤੇ ਕਬਜ਼ਾ ਕਰ ਲਿਆ। ਉਸ ਤੋਂ ਬਾਅਦ ਅਸੀਂ ਕੀ ਕਰਿਆ, ਜਦੋਂ ਬਾਰ ਨੂੰ ਐਪਲੀਕੇਸ਼ਨ ਦੇਤੀ ਵੀ ਭਾਈ ਰਵਿੰਦਰ ਮਹਿਤਾ ਚੱਲ ਜੇ ਬਾਰ ਦਾ ਮੈਂਬਰ ਨਹੀਂ ਹੈਗਾ, ਕਿਸੇ ਲੋੜਵੰਦ ਨੂੰ ਦੇ ਦਿਓ। ਬਾਰ ਨੇ ਨੋਟਿਸ ਕੱਢਤਾ, ਬਾਰ ਨੇ ਆਪਣੀ ਕੀਮਤ ਪਾ ਕੇ ਵੀ ਭਾਈ ਜਿਹੜੇ ਵੀ ਬੰਦੇ ਨੇ ਚੈਂਬਰ ਲੈਣਾ ਉਹ ਚੈਂਬਰ ਲੈ ਸਕਦਾ। ਫਿਰ ਉਸ ਤੋਂ ਬਾਅਦ ਵੀ ਇਹਨੇ ਕਬਜ਼ਾ ਕਰਕੇ ਬੰਦੇ ਬਿਠਾ ਕੇ ਜਾਲੀ ਉਹ ਉਹਦਾ ਮਹੂਰਤ ਕਰਤਾ, ਬਾਹਰਲੇ ਬੰਦੇ ਬੁਲਾ ਕੇ। ਇੱਕ ਡੇਵੀ ਆ ਬੇਲੀ ਮਾਨਸਾ ਦਾ, ਇੱਕ ਇਹ ਡੇਵੀ ਕਾ ਪ੍ਰਾਹੁਣਾ ਗਾ, ਇੱਕ ਇਹਦੀ ਘਰ ਵਾਲੀ ਆ, ਅ, ਉਹ ਸਾਰੇ ਵਿੱਚ ਰਲੇ ਮਿਲੇ ਸੀ। ਅੱਜ ਕੀ ਹੋਇਆ, ਅੱਜ ਇਹਨੇ ਬਾਹਰੋਂ ਗੁੰਡੇ ਬੁਲਾ ਕੇ ਮੇਰੇ ਫਾਦਰ ਸਾਹਿਬ ਤੇ ਫਾਇਰ ਕਰਨ ਦੀ ਕੋਸ਼ਿਸ਼ ਕਰੀ। ਜਦੋਂ ਪਿਸਤੌਲ ਫੜ ਲਿਆ, ਦੋ ਮੁੰਡਿਆਂ ਨੇ ਹੋਰ ਮੁੱਕੀਆਂ ਮਾਰੀਆਂ ਇੱਥੇ, ਮੇਰੇ ਫਾਦਰ ਦੇ ਲਹੂ ਨਿਕਲਿਆ ਆ। ਉਸ ਤੋਂ ਬਾਅਦ ਜਦੋਂ ਅਸੀਂ ਜਦੋਂ ਉੱਤੇ ਵਾਧੇ ਗਏ ਸਾਰੇ ਜਾਣੇ, ਫਿਰ ਅਸੀਂ ਇਹਨਾਂ ਤੇ ਵਾਰ ਕੀਤਾ, ਫਿਰ ਇਹ ਭੱਜ ਗਏ।
ਗੋਲੀ ਚੱਲੀ ਸੀ?
ਗੋਲੀਆਂ ਚਾਰ ਗੋਲੀਆਂ ਚੱਲੀਆਂ, ਚਾਰ ਪੰਜ ਗੋਲੀਆਂ ਚੱਲੀਆਂ। ਪਿਸਤੌਲ ਪੁਲਿਸ ਦੇ ਕੋਲੇ ਆ।
ਕਿਹਨੇ ਚਲਾਈਆਂ ਸੀ ਗੋਲੀਆਂ?
ਗੋਲੀ ਮਨਿੰਦਰ ਸਿੰਘ ਮਾਨ ਨੇ। ਇੱਕ ਦੇ ਨਾਲ ਅਜੇਬ ਗੁਰੂ ਆ, ਉਹ ਜਿਹੜਾ ਸਪੋਰਟਰ ਆ ਉਹਦਾ, ਉਹ- ਉਹਨੇ ਇਹਨੀ ਪੂਰੀ ਸਪੋਰਟ ਕੀਤੀ ਆ। ਉਹਦਾ ਉੱਤੇ ਬੋਰਡ ਤੇ ਨਾਂ ਵੀ ਲਿਖਿਆ ਸੀ ਉਹਨੇ ਆਪਦਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆ ਤੇ ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ, ਇਹਨੂੰ ਡੀ ਬਾਰ ਕਰਨਾ ਚਾਹੀਦਾ ਇਹ। ਜਿਵੇਂ ਇਹਨੇ ਸਾਡੇ ਇੱਕ ਪਰ ਸਾਡੀ ਦਰਖਾਸਤ ਹੋਰ ਆ, ਉਹ ਮੈਂ ਵੀਡੀਓ ਤੁਹਾਨੂੰ ਕਲਿੱਪ ਦੇ ਦੂੰਗਾ। ਇਹਨੇ ਸਾਡੇ ਐਸਸੀ ਪ੍ਰਤੀ ਵੀ ਧੋਬੀ ਚੂੜੇ ਚ ਮਾਰੋ ਤੁਸੀਂ, ਮੇਰਾ ਟੱਟੇ ਫੜ ਲਓ ਮੇਰਾ।
ਵਕੀਲ ਸਾਹਿਬ, ਅੱਜ ਝਗੜਾ ਹੋਇਆ ਦੋ ਵਕੀਲਾਂ ਵਿੱਚ, ਕੀ ਕਹੋਗੇ, ਕੀ ਮਾਮਲਾ ਪੂਰਾ?
ਇਹ ਸਰ ਸਾਡੇ ਵਕੀਲ ਸਾਹਿਬਾਨ ਵੱਲੋਂ ਚੈਂਬਰ ਪਾਏ ਹੋਏ ਨੇ। ਇੱਕ ਚੈਂਬਰ ਦਾ ਦੋ ਧਿਰਾਂ ਵਿਚਕਾਰ ਇੱਕ ਚੈਂਬਰ ਲਈ ਰੌਲਾ ਚੱਲ ਰਿਹਾ ਸੀ ਕਬਜ਼ੇ ਦਾ ਜੀ। ਇੱਕ ਧਿਰ ਜਿਹੜਾ ਅਮਰਿੰਦਰ ਸਿੰਘ ਮਾਨ ਨੇ ਵਕੀਲ ਸਾਹਿਬ, ਉਹ ਪਹਿਲਾਂ ਵੀ ਗੁੰਡਾਗਰਦੀ ਕਰਦੇ ਰਹੇ, ਐਤਕੀ ਵੀ ਉਹਨਾਂ ਨੇ ਬਾਹਰੋਂ ਬੰਦੇ ਬੁਲਾ ਕੇ ਆਸਲੇ ਸਮੇਤ, ਵਿੱਚ ਹਥਿਆਰ ਸੀ ਉਹਨਾਂ ਕੋਲੇ, ਉਹਨਾਂ ਨੇ ਆ ਕੇ ਇੱਥੇ ਵਕੀਲ ਸਾਹਿਬਾਨ ਦੇ ਉੱਪਰ ਅਟੈਕ ਕੀਤਾ, ਸਿੱਧਾ ਸਿੱਧੀਆਂ ਗੋਲੀਆਂ ਚਲਾਈਆਂ। ਇਹ ਰੌਲਾ ਸਿਰਫ ਚੈਂਬਰ ਦਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਵੀ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇੱਕ ਅਸੀਂ ਆਪਣੇ ਬਾਰ ਵੱਲੋਂ ਇਹਨੂੰ ਮੈਂਬਰਸ਼ਿਪ ਖਾਰਜ ਕਰਾਂਗੇ ਇਹਨਾਂ ਦੀ ਤੇ ਬਾਰ ਕੌਂਸਲ ਨੂੰ ਲਿਖ ਕੇ ਭੇਜਾਂਗੇ ਵੀ ਇਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ। ਗੁੰਡਾਗਰਦੀ ਵਾਲੀਆਂ ਐਕਟੀਵਿਟੀ ਕੀਤੀ ਗਈਆਂ ਪਹਿਲਾਂ ਵੀ ਬਹੁਤ ਵਾਰੀ।
ਕਿਸੇ ਗੋਲੀ ਲੱਗੀ ਵੀ ਹੈ ਜੀ?
ਗੋਲੀ ਬਚਾਅ ਹੋ ਗਿਆ ਜੀ, ਪਰ ਗੋਲੀਆਂ ਚਲਾਈਆਂ ਸਿੱਧੀਆਂ ਸੀਗੀਆਂ।
ਪੁਲਿਸ ਦਾ ਕੀ ਰਵੱਈਆ ਰਿਹਾ?
ਪੁਲਿਸ ਤਾਂ ਸਰ ਜਦੋਂ ਫੋਨ ਕਰਤਾ ਸੀ ਪੁਲਿਸ ਨੂੰ, ਨਾਲ ਦੀ ਨਾਲ ਆ ਗਈ ਸੀ। ਪੁਲਿਸ ਜਮਾ ਟਾਈਮ ਸਿਰ ਪਹੁੰਚੀ ਆ। ਜੇ ਇੱਕ ਅੱਧਾ ਮਿੰਟ ਲੇਟ ਹੋ ਜਾਂਦੇ ਤਾਂ ਹੋ ਸਕਦਾ ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਹੋ ਜਾਂਦਾ।
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਮਾਨਸਾ ਜਿਹੜਾ ਕੋਰਟ ਕੰਪਲੈਕਸ 'ਚ ਹੈ, ਇੱਥੇ ਵਕੀਲਾਂ ਦੇ ਚੈਂਬਰਾਂ ਕੋਲ ਕੋਈ ਝਗੜਾ ਹੋ ਗਿਆ ਤੇ ਉਹਦੇ 'ਚ ਫਾਇਰਿੰਗ ਹੋ ਗਈ ਹੈ। ਐਸਐਚਓ ਸਿਟੀ ਟੂ ਔਰ ਮੈਂ ਮੌਕੇ 'ਤੇ ਤੁਰੰਤ ਪਹੁੰਚੇ ਤਾਂ ਇੱਥੇ ਸਥਿਤੀ ਕਾਬੂ ਕੀਤਾ। ਜਿਹੜੇ ਹਮਲਾਵਰ ਸੀ ਉਹ ਦੌੜ ਗਏ। ਤਾਂ ਜੋ ਇੱਥੇ ਸਾਨੂੰ ਪਤਾ ਲੱਗਿਆ, ਰਘਵੀਰ ਸਿੰਘ ਵਕੀਲ ਨੇ ਉਹਨਾਂ ਦੇ ਤੇ ਉਹਨਾਂ ਦੇ ਜਿਹੜੇ ਜੂਨੀਅਰ ਉਹਨਾਂ ਦੇ ਵਕੀਲਾਂ ਤੇ ਅਮਰਿੰਦਰ ਸਿੰਘ ਨਾਂ ਦੇ ਜੋ ਉਹ ਵੀ ਵਕੀਲ ਹੈ, ਉਹਨੇ ਫਾਇਰਿੰਗ ਕੀਤੀ ਹੈ, ਪਰ ਮੌਕੇ ਤੇ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਸਾਹਮਣੇ ਨਹੀਂ ਆਇਆ ਹਜੇ ਤੱਕ। ਜੋ ਵੀ ਕ- ਸ਼ਿਕਾਇਤਕਰਤਾ ਪਾਰਟੀ ਆਪਣਾ ਬਿਆਨ ਲਿਖਾਏਗੀ, ਉਹਦੇ ਮੁਤਾਬਕ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ ਤੇ ਜਿਹੜੇ ਹੱਕੀ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ। ਇਹ ਸਾਰੇ ਹਾਲਾਤ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਦੇ ਧਿਆਨ 'ਚ ਲਿਆਂਦੇ ਗਏ ਨੇ। ਉਹਨਾਂ ਦੇ ਦਿਸ਼- ਦਿਸ਼ਾ ਨਿਰਦੇਸ਼ ਤੇ ਐਸਪੀ ਡੀ ਸਾਹਿਬ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀਆਂ ਅਸੀਂ ਦੋਸ਼ੀਆਂ ਨੂੰ ਰਾਉਂਡ ਅਪ ਕਰਨ ਲਈ ਭੇਜ ਦਿੱਤੀਆਂ ਨੇ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਕਿਸੇ ਵੀ ਮਾੜੇ ਅਨਸਰ ਨੂੰ ਕਿਸੇ ਵੀ ਏਰੀਆ ਦੀ, ਕਿਸੇ ਮੁਹੱਲੇ ਦੀ ਜਾਂ ਕਿਸੇ ਵੀ ਸੰਸਥਾ ਦੀ ਜਿਹੜਾ ਅਮਨ ਸ਼ਾਂਤੀ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਉਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਏਗਾ ਤੇ ਬਾਰ ਦੇ ਮੈਂਬਰ ਸਾਹਿਬਾਨਾਂ ਨੂੰ, ਸਾਰਿਆਂ ਨੂੰ, ਇੱਥੇ ਆਉਣ ਵਾਲਿਆਂ ਨੂੰ ਇਹ ਯਕੀਨੀ ਭਰੋਸਾ ਦਿਵਾਉਣਾ ਕਿ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਪੂਰੀ ਮੁਸਤੈਦੀ ਨਾਲ ਕੀਤੀ ਜਾਏਗੀ। ਜਾਂਚ ਜਾਰੀ ਹੈ।